ਓਹ ਟਲ ਗੁਰ ਸੇਵਿਆ ਤਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੇ ਆ ਗੁਰੂ ਕਾਹ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੁਧ ਢਿਟੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਕਟੀਏ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦੇਸਾਹੋ ਜਿਸ ਪਾਸਿ ਬਹਿਠਿਆ ਸੋਹੀਏ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਹੋ ਜਿਸ ਪਾਸੇ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਸਤ ਗੁਰ ਤੇ ਜੋ ਮੋਹ ਫੇਰੇ ਸੇ ਬੱਦੇ ਦੁੱਖ ਸਹਾਰੇ ਫੇਰ ਫੇਰ ਮਿਲਣਾ ਨ ਪਾਏ ਨੀ ਜਮਹੇ ਤੈ ਮਾਰੇ ਜਾਹੇ ਸਤ ਗੁਰ ਤੇ ਜੋ ਮੋਹ ਫਰੇ ਸੇ ਬਦ ਦੇ ਦੁਖ ਸਹਾਰੇ ਫਿਰ ਫਿਰ ਮਿਲਣਾ ਪਾਏ ਨਹੀਂ ਜਮ ਹੈ ਤਾਰੇ ਜਾ ਹੈ ਸਹਿਸਾ ਰੋਗਨ ਛੋਡਾਈ ਦੁੱਖ ਹੀ ਮੈਂ ਹੈ ਦੁੱਖ ਪਾਹੇ ਨਾਨਕ ਨਦਰੀ ਬਖਸ਼ ਲੇਹ ਸਬਦੇ ਮੇਲ ਮਿਲਾਹੇ ਮਹੱਲਾ ਤੀਜਾ ਜੋ ਸਤ ਗੁਰ ਤੇ ਮੋ ਫਰੇ ਤਿਨਾਠੌਰ ਨਾਠਾਉ ਜਿਉ ਛਟੜੇ ਘਾਰੇ ਘਾਰੇ ਫਿਰਾਇ ਦੋਹ ਚਾਰਾਣੇ ਬਾਦਨਾਓ ਮਾਨਕ ਗੁਰਮੁਖ ਬਖਸੀਐ ਹੈ ਸੇ ਸਤ ਗੁਰ ਮੇਲ ਮਿਲਾਓ ਪੌੜੀ ਜੋ ਸੇਵ ਹੈ ਸੱਤ ਮੂਰਾਰੇ ਸੇ ਭਵਜਲ ਤਾਰ ਗਇਆ ਜੋ ਬੋਲ ਹੈ ਹਾਰੇ ਹਾਰੇ ਨਾ ਤੈਨ ਜਾਮ ਛੱਡ ਗਇਆ ਤੇ ਬਰਗਹ ਪੈਦੇ ਜਾਹੇ ਜਿਨ ਹਾਰੇ ਜਾਪ ਲਾਇ ਹਾਰੇ ਸੇਵਹ ਸੇਈ ਪੁਰਖ ਜਿਨਾ ਹਾਰੇ ਤੋਦ ਮਾਇਆ ਗੋਣ ਗਾਵਾ ਪਿਆਰੇ ਨਿਤ ਗੁਰ ਮੋਖੇ ਪ੍ਰਾਮ ਪਾਉ ਗਿਆ ਹਾਰੇ ਸੇਵ ਹੈ ਸੇਈ ਪੁਰਖ ਜਿਨਾ ਹਾਰੇ ਤੋਦ ਮਾਇਆ ਗੋਣ ਗਾਵ ਪਿਆਰੇ ਗੋਰ ਮੋਖੇ ਭ੍ਰਮ ਭਉ ਗਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਨੋਕ ਮਹੱਲਾ ਤੀਜਾ ਸਤ ਗੁਰ ਤੇ ਜੋ ਮੋਹ ਫਰੇ ਸੇ ਬੱਦੇ ਦੁੱਖ ਸੁਹਾ ਹੈ ਫੇਰ ਫੇਰ ਮਿਲਣ ਨ ਪਾਏ ਨੀ ਜੰਮ ਹੈ ਤੈ ਮਾਰੇ ਜਾ ਹੈ ਰਾਗ ਸੁਰਠ ਕੀ ਵਾਰ ਆਉਡੀ 7ਵੀਂ ਸਲੋਕਾਂ ਨਾਲ